ਤਾਂ ਹੁਣ ਰੇਲਵੇ ਸਟੇਸ਼ਨ ਤੇ ਇਸ ਵੇਲੇ ਹੈਗੇ ਨੇ ਜੀ, ਵੱਖ ਵੱਖ ਸ਼ਹਿਰਾਂ ਬਾਜ਼ਾਰ 'ਚ ਵੀ ਕੀਤੇ ਗਏ ਆ।
ਇਹ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਸੰਦੀਪ ਕੁਮਾਰ ਮਲਕ ਜੀ ਦੇ ਦਿਸ਼ਾ ਨਿਰਦੇਸ਼ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਜੋ ਪੰਦਰਾਂ ਅਗਸਤ ਦੇ ਪ੍ਰੋਗਰਾਮ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੇ ਵਿੱਚ ਸਾਰੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਹੈ। ਨਾਲ ਨਾਲ ਹੀ ਅਸੀਂ ਜਿਹੜੀਆਂ ਇਹ ਰੇਲਵੇ ਸਟੇਸ਼ਨ ਹੈ, ਉਸ ਨੂੰ ਵੀ ਚੈੱਕ ਕੀਤਾ ਹੈ ਤੇ ਕੋਈ ਲਵਾਰਸ ਵਸਤੂ ਨਾ ਪਈ ਹੋਵੇ, ਕੋਈ ਮਾੜਾ ਅਨਸਰ ਨਾ ਘੁੰਮਦਾ ਹੋਵੇ। ਤੇ ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਕੋਈ ਵੀ ਕਿਸੇ ਨੂੰ ਸ਼ੱਕੀ ਲਵਾਰਸ ਵਸਤੂ ਮਿਲੇ ਤਾਂ ਉਹਦੇ ਬਾਰੇ ਸਾਨੂੰ ਪੁਲਿਸ ਨੂੰ ਸੂਚਿਤ ਕਰਨ, ਤੇ ਨਾਲ ਹੀ ਭੈਭੀਤ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਪੰਜਾਬ ਪੁਲਿਸ ਹੁਸ਼ਿਆਰਪੁਰ ਆਪ ਜੀ ਦੇ ਨਾਲ ਵਚਨਬੱਧ ਹੈ।
ਸਰ, ਜਿੱਦਾਂ ਹੁਣ ਅੱਜ ਤੁਸੀਂ ਕੁਛ ਮੋਟਰਸਾਈਕਲ ਫੜੇ ਆ ਬਿਨਾਂ ਨੰਬਰ ਤੋਂ ਜਾਂ ਹੁੱਲੜਬਾਜੀ ਵਾਲੇ, ਇਹ ਕਿੰਨੇ ਕੁ ਚਲਾਨ ਕੀਤੇ ਜਾਂ ਕਿੰਨੇ ਕੁ ਬੰਦੇ ਤੁਸੀਂ ਮੋਟਰਸਾਈਕਲ ਅਰੈਸਟ ਕੀਤੇ?
ਇਹ ਅੱਜ ਅਸੀਂ ਜਿਹੜੇ ਆ ਵੱਖ-ਵੱਖ ਚੈਕਿੰਗ ਦੇ ਦੌਰਾਨ ਮੋਟਰਸਾਈਕਲ ਜਿਹੜੇ ਚੈੱਕ ਕੀਤੇ ਸੀ ਤੇ ਇੱਕ ਮੋਟਰਸਾਈਕਲ ਜਿਹੜਾ ਸੀ ਉਹਦੇ ਬਿਨਾਂ ਨੰਬਰ ਤੋਂ ਸੀ ਤੇ ਉਹ ਅਸੀਂ ਬਾਉਂਡ ਕੀਤਾ ਹੈ, ਤੇ ਬਾਕੀ ਫੇਰ ਵੀ ਸਾਡੀ ਟੀਮਾਂ ਹੋਰ ਲੱਗੀਆਂ ਹੋਈਆਂ ਬਾਜ਼ਾਰ ਦੇ ਵਿੱਚ ਤੇ ਉਹ ਸ਼ਾਮ ਤੱਕ ਜਿਹੜੀ ਪਿਕਚਰ ਜਿੰਨੀ ਵੀ ਆਏਗੀ, ਉਹ ਅਸੀਂ ਕਲੈਕਟ ਕਰ ਲਾਂਗੇ। ਅਬਾਊਟ ਲਈ ਅੱਜ ਜਿਹੜੇ ਆ ਸੱਤ ਕੁ ਮੋਟਰਸਾਈਕਲ ਜਿਹੜੇ ਅਸੀਂ ਚਲਾਨ ਕੱਟੇ ਆ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪੰਦਰਾਂ ਅਗਸਤ ਤੇ ਵੀ?
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਸੀਂ ਸ- ਅਹ ਜਨਤਾ ਨੂੰ ਇਹੀ ਅਪੀਲ ਕਰਦੇ ਹਾਂ, ਸੰਦੇਸ਼ ਦਿੰਦੇ ਹਾਂ ਕਿ ਨਸ਼ਿਆਂ ਤੋਂ ਆਪਣੇ ਬੱਚਿਆਂ ਨੂੰ ਦੂਰ ਰੱਖੋ। ਕੋਈ ਵੀ ਮਾੜਾ ਅਨਸਰ ਹੈ, ਉਹਦੀ ਸਾਨੂੰ ਇਤਲਾਹ ਜ਼ਰੂਰ ਦਿਓ ਵੀ ਕੋਈ ਬੱਚਾ ਕਿਸੇ ਦਾ ਜੇ ਨਸ਼ਾ ਕਰਦਾ ਹੈ ਤੇ ਉਹਦੇ ਬਾਰੇ ਦੱਸੋ, ਅਸੀਂ ਉਹਨੂੰ ਡੀਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਈਏ। ਜੇ ਅਗਰ ਕੋਈ ਵੇਚਦਾ ਹੈ, ਉਹਦੇ ਬਾਰੇ ਵੀ ਸਾਨੂੰ ਇਤਲਾਹ ਦਿਓ ਤੇ ਅਸੀਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰੀਏ।